ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੋਕੜ ਗੱਭਣ, ਤੋਕੜ ਸੱਜਰ ਗੱਭਣ ਮੱਝਾਂ ਤੇ ਗਾਵਾਂ ਨੇ, ਟੋਟਲ ਅੱਠ ਨਗ ਨੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਕਰ ਸਕਦੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ?
ਸੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ, ਸਤਵੰਜਾ ਪੰਜ ਸੌ ਪੈਂਹਠ।
ਠੀਕ ਆ ਬਾਈ, ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰੋਂ ਹੀ ਕਰ ਲਓ ਜੀ।
ਸੂਆ ਕਿੰਨਵਾਂ ਬਾਈ?
ਇਹ ਜੀ ਪਲੂਣ ਵੱਛੀ ਆ ਜੀ, ਤੇ ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਆ ਜੀ। ਗਿਆਰਾਂ ਤਰੀਕ ਨੂੰ, ਠੀਕ ਆ ਜੀ।
ਹਾਂਜੀ, ਦੁੱਧ ਜੇ ਮੰਨ ਕੇ ਚੱਲੋ ਜੀ ਚੌਦਾਂ ਤੋਂ ਪੰਦਰਾਂ ਕਿਲੋ ਖੁੱਲਾ ਪਿਆ ਜੂ, ਪਿਆਊ ਮੈਂ ਵਾਲਾ।
ਦਸ ਥਣਾ ਦੇ ਡਨ ਆ ਜੀ?
ਹਾਂਜੀ ਹਾਂਜੀ, ਡਨ ਆ ਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ।
ਹਾਂਜੀ,
ਬਾਈ ਦਸ ਦਾ ਸਮਾਂ ਲਗਭਗ ਦਸ ਦਿਨ ਲੈ ਜੂਗੀ ਜੀ। ਗਿਆਰਾਂ ਤਰੀਕ ਨੂੰ ਦਿਨ ਪੂਰੇ, ਅੱਜ ਤਰੀਕ ਹੋ ਗਈ ਇੱਕ, ਮੂੰਹ ਤੋਂ ਛੇ ਦੰਦ ਆ।
ਮੂੰਹ ਤੋਂ ਛੇ ਦੰਦ ਆ ਜੀ,
ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਦੇ ਪੱਖ ਤੋਂ ਚੰਗੀ ਆ।
ਪੈਰ ਚੜ ਜਾਂਦਾ।
ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਸੰਭੀ ਪਲੀ ਚੰਗੀ ਆ।
ਇਧਰੋਂ ਹੌਲੀ ਘਮਾਈ,
ਦੁੱਧ ਬਾਈ ਦੱਸਦਾ ਮੱਝਾਂ ਵਰਗਾ ਹੀ ਪਿਆਊਗੀ। ਬਾਕੀ ਗਰਮੀ ਰਹਿਤ ਨਗ ਕਹਿ ਸਕਦੇ, ਤੁਹਾਨੂੰ ਵੀ ਪਤਾ ਬਈ ਅੱਗੇ ਮੌਸਮ ਗਰਮੀ ਦਾ ਆ ਜਾਣਾ।
ਇੱਥੇ ਹੀ ਮੋੜ ਦਿਆ ਕਰ, ਉਧਰ ਲਿਜਾ ਜੀ।
ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹਦਾ ਮੁੱਲ ਅੜਤਾਲੀ ਹਜ਼ਾਰ ਜੀ, ਮਾਨਦਾਨ ਕਰ ਦਾਂਗੇ ਜੀ।
ਹੋਜੂ ਮਾਨਤਾਨ ਜੀ? ਅੜਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਦੋ ਨੰਬਰ ਨਗ, ਸੂਆ ਕਿੰਨਵਾਂ ਵੀਰੇ?
ਇਹ ਜੀ ਦੂਜੇ ਸੂਏ ਸੂਣੀ ਆ ਜੀ, ਸਮਾਂ ਜੀ ਇਹਦਾ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਸਮਾਂ ਜੀ? ਇਹਦੇ ਵੀ ਦਸ ਹੀ ਪਏ ਆ।
ਹਾਂਜੀ ਹਾਂਜੀ,
ਠੀਕ ਆ ਜੀ। ਕਿੰਨਾ ਪਾਜੂ ਦੁੱਧ ਜੀ?
ਦੁੱਧ ਨੇ ਵੀਹ ਤੋਂ ਪਲੱਸ ਚਵਾ ਦੇਣਾ ਜੀ, ਸਤਾਰਾਂ ਅਠਾਰਾਂ ਕਿਲੋ ਤਾਂ ਪਹਿਲਾਂ ਦਾ ਹੀ ਦਿੱਤਾ ਹੋਇਆ ਜੀ।
ਥਣਾ ਦੇ ਥਣਾ ਦੀ ਡੰਨ ਆ ਜੀ?
ਹਾਂਜੀ ਹਾਂਜੀ, ਡਨ ਆ ਜੀ।
ਤੋੜ ਕੇ ਦਿਖਾ ਦਿਓ ਜੀ। ਵਜਨ ਵਜੂਦ ਦੇ ਪੱਖ ਤੋਂ ਚੰਗੀ ਹੈ ਜੀ, ਸੰਭੀ ਬਲੀ ਚੰਗੀ ਹੈ। ਬਾਕੀ ਰੰਗ ਰੂਪ ਤੁਸੀਂ ਚੈੱਕ ਕਰ ਹੀ ਸਕਦੇ ਹੋ। ਅਠਾਰਾਂ ਤੋਂ ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਪਾਜੂਗੀ, ਹੱਕ ਵੀ ਆ।
ਬਾਈ ਇੱਥੋਂ ਮੋੜ ਲਾ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ, ਹਵਾਨਾ ਖਿੱਚਦੇ ਤਾਂ ਰਬੜ ਵਾਂਗੂ ਵੱਧਦਾ।
ਇਹਦਾ ਇਹਦਾ ਲੇਵਾ ਰਬੜ ਵਾਂਗੂ ਵੱਧਦਾ।
ਬਾਕੀ ਸੋਹਣੇ ਸਾਈਜ਼ ਦਾ ਥਣ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਫੋੜ ਸ਼ੰਗ ਭੋਰਾ ਵੀ ਨਹੀਂ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਬਾਹਠ ਹਜ਼ਾਰ ਜੀ, ਵੱਧ ਮਾਨ ਕਰ ਦਾਂਗੇ ਜੀ।
ਜੋੜਾ ਲੈ ਜੇ ਸੱਜਣ ਬਾਈ ਕੋਈ। ਠੀਕ ਹੈ ਜੀ, ਮੁੱਲ ਬਾਹਠ ਹਜ਼ਾਰ ਰੁਪਈਆ। ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਪੂਰਾ ਜ਼ਿਆਦਾ ਹੋ ਜਾਊਗਾ ਜੀ।
ਹਾਂਜੀ,
ਬਾਕੀ ਠੰਡੀ ਸੀਲ ਕਰਮ ਵਾਲੀ ਪੂਰੀ ਹੈ ਜੀ। ਤੇ ਤਿੰਨ ਨੰਬਰ ਨਗ, ਸੂਆ ਕਿੰਨਵਾਂ ਵੀਰੇ ਦਾ?
ਇਹ ਜੀ ਦੂਜੇ ਸੂਏ ਸੂਣੀ ਆ ਜੀ, ਮੂੰਹ ਤੋਂ ਚਾਰ ਦੰਦ ਆ ਜੀ ਇਹ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਜੀ ਮਾਲਕ ਨੇ ਕਿ ਛੱਬੀ ਸਤਾਈ ਦਿਨ ਕੱਚੀ ਗਿਆ ਬਾਈ, ਦਸ ਬਾਰਾਂ ਦਿਨ
ਸਭ
ਹੋ ਸਕਦਾ ਡੇਢ ਲੈ ਜੇ ਬਾਈ, ਉਹ ਡੇਢ ਵੀ ਲੈ ਸਕਦੀ ਆ,
ਉੱਤੇ ਵੀ ਲੈ ਸਕਦੀ, ਘੱਟ ਵੀ ਲੈ ਜੇ, ਮਹੀਨੇ ਨੂੰ ਵੀ ਸੂਪੂਗੀ,
ਠੀਕ ਆ ਜੀ। ਬਾਕੀ ਚੈੱਕ ਕਰਾ ਕੇ ਲੈ ਜੇ ਆਪਦੀ।
ਚੈੱਕ ਕਰਾ ਕੇ ਲੈ ਜੇ ਆਪਦੀ ਭਾਵੇਂ ਅਗਲਾ।
ਸਹੀ ਗੱਲ ਹੈ ਜੀ। ਬਾਈ ਦੱਸਦਾ ਕਿ ਮਾਲਕਾਂ ਨੇ ਛੱਬੀ ਸਤਾਈ ਦਿਨਾਂ ਦੀ ਕੱਚੀ, ਮਹੀਨੇ ਦਾ ਸਮਾਂ ਪਿਆ ਜੀ। ਕੁੰਡਾ ਸਿੰਗ ਆ, ਕੱਦ ਕਾਠ ਵੱਡਾ ਆ ਜਾਂਦਾ ਬਾਈ, ਵਜਨ ਵਜੂਦ ਚੰਗਾ।
ਪੂਰੀ ਵੱਡੀ ਹੈ ਜੀ, ਉਹਨਾਂ ਦੇ ਸਾਰਾ ਮਾਲ ਜੀ ਹਰਿਆਣੇ ਦਾ ਹੀ ਹੈ ਜੀ।
ਠੀਕ ਹੈ ਜੀ। ਬਾਕੀ ਵੇਲ ਬਹੁਤ ਆ, ਚੰਗਾ ਦੁੱਧ ਪਾਊ ਝੋਟੀ ਮੂੰਹ ਤੋਂ ਚ।
ਪਹਿਲਾਂ ਦਾ ਤੇਰਾਂ ਕਿਲੋ ਦੁੱਧ ਚਵਾਇਆ ਹੋਇਆ ਜੀ ਖੁੱਲਾ।
ਠੀਕ ਆ ਵੀਰੇ। ਤੇ ਇਹਦੀ ਅੱਜ ਕੱਚੀ ਕੱਚੀ ਦੀ ਡਿਮਾਂਡ ਵੀਰੇ?
ਹਾਂਜੀ, ਇਹਦਾ ਹੀ ਇੱਕ ਪੰਜ ਜੀ,
ਹੋ ਜੂ ਲੈਸ ਜੀ?
ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ, ਇੱਕ ਲੱਖ ਪੰਜ ਹਜ਼ਾਰ ਰੁਪਿਆ ਡਿਮਾਂਡ ਆ। ਬਾਕੀ ਸਿੰਗ ਜਮਾ ਗੋਲ ਆ, ਚੈੱਕ ਕਰ ਸਕਦੇ ਹੋ।
ਵੱਧ ਗਈ।
ਮਹੀਨਾ ਹੀ ਮੰਨ ਕੇ ਆ ਜਾਓ ਜੀ ਤੁਸੀਂ। ਥਣਾਂ ਦੀ ਡਨ ਆ, ਭਾਰ ਪਿੱਛੇ ਦੀ ਗਾਰੰਟੀ ਆ ਵੀਰੇ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਚਾਰ ਨੰਬਰ ਨਗ ਵੀਰੇ, ਸੂਆ ਕਿੰਨਵਾਂ ਜੀ?
ਇਹ ਜੀ ਦੂਜੇ ਸੂਏ ਝੋਟੀ ਆ ਜੀ।
ਠੀਕ ਹੈ ਜੀ।
ਇਹ ਅੱਜ ਆਪਾਂ ਅੱਜ ਹੀ ਲੈ ਕੇ ਆਏ ਜੀ ਮਾਲ ਇਹ।
ਠੀਕ ਹੈ ਵੀਰੇ।
ਇਹ ਦਸ ਕਿਲੋ ਦੁੱਧ ਚੋ ਕੇ ਲੈਂਦੀ, ਸਾਢੇ ਤਿੰਨ ਪੌਣੇ ਚਾਰਾਂ ਦੀ ਇੱਥੇ ਗੱਭਣ ਚੈੱਕ ਪਾਸ ਆਈ।
ਪੌਣੇ ਚਾਰਾਂ ਦੀ ਗੱਭਣ, ਚੈੱਕ ਪਾਸ।
ਹਾਂਜੀ, ਚੈੱਕ ਪਾਸ ਆ ਜੀ।
ਠੀਕ ਹੈ ਜੀ।
ਹਾਂਜੀ
ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਨਾਲ ਲੈ ਕੇ ਆਇਓ ਜੀ।
ਹਾਂਜੀ ਹਾਂਜੀ, ਚੈੱਕ ਕਰਾ ਕੇ ਲੈ ਜਾਓ ਜੀ ਅਗਲਾ, ਆਪਣੀ ਕਰਾਈ ਹੋਈ ਆ ਜੀ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਮੋੜ ਲਿਆਈ ਵੀਰੇ। ਕੁੰਡਾ ਸਿੰਗ ਆ, ਵਜਨ ਵੀ ਕਰਮ ਵਾਲੀ ਦਾ ਚੰਗਾ, ਫੇਸ ਕੁਆਲਿਟੀ ਸੋਹਣੀ ਆ। ਪੌਣੇ ਚਾਰਾਂ ਦੀ ਗੱਭਣ, ਚੈੱਕ ਪਾਸ ਆ, ਦਸ ਕਿਲੋ ਦੁੱਧ ਆ। ਤੇ ਮਿਲਦੀ ਕਿਵੇਂ ਆ ਬਾਈ ਇਹ?
ਹੌਲੀ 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 ਵੀਰੇ, ਉਹਦਾ ਬਿਨਾਂ ਪੱਠਿਆਂ ਤੋਂ ਬਿਨਾਂ ਪਹਾੜੇ ਤੋਂ ਚੋ ਕੇ ਦਿੱਤੀ ਬੁੜੀ ਨੇ ਉਹਨਾਂ ਦੀ ਨੇ। ਹੁਣ ਆਪਣੇ ਵਿਹੜੇ ਸ਼ਾਮ ਨੂੰ ਇਹ ਕਿਵੇਂ ਮਿਲੂਗੀ?
ਠੀਕ ਹੈ ਜੀ। ਕਿਵੇਂ ਮਿਲੂਗੀ?
ਵੀ ਦਿਹਾੜੀ ਡੰਗ ਇਹੀ ਆ ਵੀ ਟੀਕਾ ਲਵਾ ਜੂਗੀ।
ਸਹੀ ਗੱਲ ਆ ਜੀ।
ਠੀਕ ਹੈ ਨਾ ਜੀ।
ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਛਿਹੱਤਰ ਹਜ਼ਾਰ ਜੀ, ਮਾਨਤਾਨ ਕਰ ਦਾਂਗੇ ਜੀ।
ਹੋ ਜੂ ਲੈਸ ਜੀ? ਛਿਹੱਤਰ ਹਜ਼ਾਰ ਰੁਪਿਆ ਡਿਮਾਂਡ ਆ ਜੀ, ਬਾਕੀ ਵਿੱਚੋਂ ਲੈਸ ਹੋ ਜਾਊਗਾ। ਅੱਗੇ ਨਗ ਆ ਗਿਆ ਵੀਰੇ ਪੰਜ ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਵਹਿੜ ਆ ਜੀ।
ਠੀਕ ਆ ਜੀ।
ਇਹ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ, ਗਿਆਰਾਂ ਕਿਲੋ ਦੁੱਧ ਆ ਜੀ।
ਠੀਕ ਆ ਜੀ। ਗਿਆਰਾਂ ਕਿਲੋ ਦੁੱਧ ਆ, ਥਣਾਂ ਦੀ ਡਨ ਆ ਵੀਰੇ?
ਹਾਂਜੀ ਹਾਂਜੀ ਹਾਂਜੀ, ਚਵਾ ਪਸਮਾ ਦੀ ਇੱਕ ਨੰਬਰ ਆ ਜੀ।
ਠੀਕ ਆ ਜੀ। ਬਾਈ ਸਪੈਸ਼ਲ ਸਪੈਸ਼ਲ ਬੇਨਤੀ ਆ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਲੈ ਕੇ ਆਇਓ। ਥਣਾਂ ਦੀ ਡਨ ਆ ਜੀ। ਬਾਕੀ ਵਜਨ ਕਰਮ ਵਾਲੀ ਦਾ ਚੰਗਾ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਗਿਆਰਾਂ ਕਿਲੋ ਦੁੱਧ ਆ।
ਇੱਕ ਤਾਂ ਜੇ ਠੰਡ ਕਰਕੇ ਨਹਾਈਆਂ ਨਹੀਂ, ਨਹੀਂ ਤਾਂ ਸਾਫ਼ ਲੱਗਦੀ।
ਸਹੀ ਗੱਲ ਆ ਜੀ। ਥੋੜਾ ਜਿਹਾ ਮੌਸਮ ਅੱਜ ਖਰਾਬ ਕਰਕੇ ਬਾਈ ਕਹਿੰਦਾ ਨਵਾਤੀਆਂ ਨਹੀਂ। ਠੰਡੀ ਸੀਲ ਪੂਰੀ ਆ ਵੀਰੇ?
ਹਾਂਜੀ ਹਾਂਜੀ ਜੀ, ਪੂਰੀ ਠੰਡੀ ਸੀਲ ਜੀ, ਜਿਵੇਂ ਮਰਜ਼ੀ ਕੋਈ ਬੈਠਾ ਰਹੇ ਜੀ।
ਠੀਕ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਆ ਜੀ, ਚੈੱਕ ਕਰ ਸਕਦੇ ਹੋ। ਚਵਾ ਪਸਮਾ ਦੀ ਬਾਈ ਕਹਿੰਦਾ।
ਬਾਕੀ ਦਾ ਦੁੱਧ ਵੀ ਐਵੇਂ ਦੀ ਛਿਆਲੀ ਸੰਤਾਲੀ ਰੁਪਏ ਹੁੰਦਾ ਜੀ ਡੈਰੀ ਨੂੰ।
ਠੀਕ ਹੈ ਵੀਰੇ, ਸੰਘਣਾ ਦੁੱਧ।
ਹਾਂਜੀ, ਸੰਘਣਾ ਵੀ ਮਈਆਂ ਨੂੰ ਵੀ ਆ।
ਤੇ ਡਿਮਾਂਡ ਇਹਦੀ ਵੀਰੇ?
ਇਹਦਾ ਮੁੱਲ ਤਰਤਾਲੀ ਹਜ਼ਾਰ ਜੀ।
ਇਹਦਾ ਮੁੱਲ ਤਰਤਾਲੀ ਹਜ਼ਾਰ ਰੁਪਇਆ, ਵਿੱਚੋਂ ਲੈਸ ਹੋ ਜਾਊਗਾ। ਨਗ ਆ ਗਿਆ ਜੀ ਛੇ ਨੰਬਰ, ਸੂਆ ਕਿੰਨਵਾਂ ਵੀਰੇ?
ਇਹ ਜੀ ਪਲੂਣ ਵੱਛੀ ਆ ਜੀ।
ਠੀਕ ਹੈ ਜੀ।
ਇਹ ਜੀ ਚੌਗੀ ਆ ਮੂੰਹ ਤੋਂ, ਤੇ ਜੀ ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ। ਏ ਆਈ ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ ਨਹੀਂ, ਵੱਛੀ ਸੀਗੀ ਮਗਰ ਵੱਛੀ ਮਾਲਕਾਂ ਨੇ ਰੱਖ ਲਈ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦਸ ਕਿਲੋ ਚੋ ਕੇ ਅੱਜ ਹੀ ਲਿਆਏ ਜੀ।
ਦਸ ਕਿਲੋ ਚੋ ਕੇ ਲਿਆਂਦਾ ਜੀ।
ਹਾਂਜੀ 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 ਹਾਂਜੀ, ਡਨ ਆ ਜੀ।
ਥਣਾਂ ਦੀ ਡਨ ਆ ਜੀ? ਠੀਕ ਹੈ ਜੀ।
ਹਜੇ ਆਈਆਂ ਕਰਕੇ ਨਹੀਂ ਭੱਜਦੀਆਂ ਬਾਈ।
ਥੋੜਾ ਓਪਰਾ ਕਰਦੀ ਆ ਜੀ। ਦਸ ਦਸ ਕਿਲੋ ਦੁੱਧ ਨੈਟ ਤਿਆਰ ਹੈ ਜੀ।
ਸੰਧਾਰੇ ਪਾਏ ਭੈਣੇ।
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਨੇੜੇ ਤੋਂ ਚੈੱਕ ਕਰਾ ਦਿੰਦਾ, ਸੋਹਣੇ ਆ।
ਥਣ ਤਾਂ ਬਹੁਤ ਵਧੀਆ ਲੱਗਾ ਜੀ, ਕੋਈ ਫੂਟ ਨਿਸ਼ਾਨ ਨਹੀਂ।
ਦੋ ਮਹੀਨੇ, ਠੀਕ ਹੈ ਜੀ, ਦੋ ਮਹੀਨਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਥਣ ਤੁਸੀਂ ਚੈੱਕ ਵੀ ਕਰ ਸਕਦੇ ਹੋ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਨਿਖੜਮਾ ਥਣ, ਰੰਗ ਪ੍ਰਿੰਟ ਦੀ ਵੀ ਚੰਗੀ ਹੈ।
ਹੁਣ ਤਾਂ ਬਹੁਤ ਮੋਟਾ ਸਕਦੀ ਹੈ ਲੰਮਾ।
ਹਾਂਜੀ ਹਾਂਜੀ, ਇਹਦਾ ਮੁੱਲ ਅਠਾਈ ਹਜ਼ਾਰ ਜੀ।
ਡਿਮਾਂਡ ਵੀਰੇ ਦੀ? ਇਹਨੇ ਤਾਂ ਬਾਈ ਖਾਲੀ ਵੱਛੀ ਦਿੰਦੇ ਨੇ, ਕਰਮ ਵਾਲੀ ਨੇ ਦਸ ਕਿਲੋ ਦੁੱਧ ਵੀ ਦੇਣਾ ਹੈਗਾ।
ਹਾਂਜੀ ਹਾਂਜੀ, ਦੇ ਦੇਣਾ ਹੀ, ਖੁੱਲਾ ਦੇ ਦੇਣਾ ਜੀ, ਵਧੀਆ ਵਾ।
ਬਾਅਦ ਦੇ ਦੂਗੀ ਕੋਈ ਸੇਵਾ ਨਹੀਂ।
ਸਹੀ ਗੱਲ ਆ ਜੀ। ਬਾਕੀ ਸਹੀ ਗੱਲ ਆ, ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਆਈ ਹੈ, ਦੁੱਧ ਤਾਂ ਕਰਮ ਵਾਲੀ ਵੱਧ ਵੀ ਪੈ ਜੂ।
ਬਾਕੀ ਬੋਦੀ ਵਾਲੀ ਵੀ ਵੱਛੀ ਵੱਛੀ ਬਹੁਤ ਚੰਗੀ, ਜਾਤ ਬਰੀਡ ਬਹੁਤ ਆ ਜੀ।
ਕੁਆਲਿਟੀ ਵਾਈਜ਼ ਜਾਤ ਬਰੀਡ ਬਹੁਤ। ਅਠਾਈ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਹਾਂਜੀ,
ਅੱਗੇ ਨਗ ਆ ਗਿਆ ਵੀਰੇ ਆਪਣਾ ਸੱਤ ਨੰਬਰ, ਜਰਸੀ ਕਰਮ ਵਾਲੀ, ਸੂਆ ਕਿੰਨਵਾਂ ਵੀਰੇ?
ਇਹ ਜੀ ਦੂਜੇ ਸੂਏ ਆ ਜੀ।
ਠੀਕ ਆ ਜੀ।
ਅੱਜ ਇਹਨੂੰ ਇੱਕ ਮਹੀਨਾ ਤੇ ਅੱਠ ਦਿਨ ਹੋ ਗਏ ਟੀਕਾ ਧਰਾਏ ਨੂੰ ਮਾਲਕ ਦੱਸਦੇ ਜੀ।
ਠੀਕ ਆ, ਧਰਾਏ ਨੂੰ। ਠੀਕ ਆ ਵੀਰੇ।
ਹਾਂਜੀ,
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਆਪਾਂ ਹੀ ਦਸ ਕਿਲੋ ਚੋ ਕੇ ਅੱਜ ਹੀ ਲੈ ਕੇ ਆਏ, ਹਜੇ ਅਗਲਾ ਅੱਠ ਹੀ ਮੰਨ ਕੇ ਆਵੇ ਜੀ।
ਅੱਠ ਹੀ ਮੰਨ ਕੇ ਆ ਜੇ। ਬਾਕੀ ਕੁਆਲਿਟੀ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ ਜੀ। ਤੁਹਾਨੂੰ ਥੋੜਾ ਜਿਹਾ ਕੈਮਰੇ ਤੋਂ ਡਰਦੇ ਜੀ ਪਸ਼ੂ, ਬਰੀਡ ਬਹੁਤ ਆ ਵੀਰੇ ਜਰਸੀ ਦੀ।
ਅੱਜ ਆਈਆਂ ਕਰਕੇ ਨਾ ਬਾਹਲਾ ਕਰਦੀ।
ਸਹੀ ਗੱਲ, ਹੌਲੀ ਵੀਰੇ ਬਚਾ ਕੇ।
ਇੱਕ ਐਵੇਂ ਹੀ ਧਲਿਆਰੇ ਪਾਏ ਆ ਜੀ, ਅਗਲਿਆਂ ਦੇ ਸੰਗਲ ਸੀਗੇ।
ਲਓ ਜੀ, ਥਣ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ ਆ, ਫੋੜ ਸ਼ੰਕ ਭੋਰਾ ਵੀ ਨਹੀਂ।
ਬਾਕੀ ਮੇਨ ਇਹ ਪੰਜਾਬ ਵਾਲੀ ਜਰਸੀ ਆ।
ਸਹੀ ਗੱਲ, ਵੇਲ ਬਹੁਤ ਆ, ਬਰੀਡ ਬਹੁਤ ਆ ਵੀਰੇ।
ਹਾਂਜੀ।
ਕਰਮ ਵਾਲੀ ਗੱਭਣ ਰਹਿ ਗਈ ਤਾਂ ਚੱਲ ਤਨ ਤਨ ਹੋ ਜਾਣੀ ਆ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਸਤਾਈ ਹਜ਼ਾਰ ਜੀ।
ਆਫਰ ਹੀ ਕੱਢਣੇ ਆ ਅੱਜ।
ਆਫਰ ਹੀ ਹੈ ਜੀ, ਆਫਰ ਹੀ।
ਲਓ ਜੀ, ਮੁੱਲ ਸਤਾਈ ਹਜ਼ਾਰ ਰੁਪਿਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਆ ਵੇ ਠੰਡੀ ਸੀਲ ਪੂਰੀ ਹੈ ਜੀ, ਬਸ ਡਰਦੇ ਆ ਥੋੜਾ ਫੋਨ ਤੋਂ।
ਠੰਡੀ ਸੀਲ ਕਰਮ ਵਾਲੀ ਪੂਰੀ ਆ। ਠੀਕ ਹੈ ਵੀਰੇ। ਤੇ ਅੱਗੇ ਅੱਠ ਨੰਬਰ ਨਗ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਤੀਜੇ ਸੂਏ ਸੂਈ ਆ ਕੀ।
ਠੀਕ ਹੈ ਜੀ।
ਇਹਨੂੰ ਜਾਣੀ ਕਿ ਵੀਹ ਬਾਈ ਦਿਨ ਹੋ ਗਏ ਸੂਈ ਨੂੰ, ਬੱਚਾ ਮਰ ਗਿਆ ਜੀ ਇਹਦਾ।
ਇਹਦਾ ਬੱਚਾ ਹੈ ਨਹੀਂਗਾ।
ਹਾਂਜੀ।
ਠੀਕ ਹੈ ਜੀ।
ਇਹ ਆਪਾਂ ਜੀ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਚੋ ਕੇ ਲਏ, ਅਗਲਾ ਹਜੇ ਬਾਰਾਂ ਮੰਨ ਕੇ ਹੀ ਆਵੇ ਜੀ।
ਥਣਾਂ ਦੀ ਡਨ ਆ ਜੀ।
ਹਾਂਜੀ ਹਾਂਜੀ, ਡਨ ਆ ਜੀ।
ਠੀਕ ਹੈ ਜੀ। ਬਾਈ ਕਹਿੰਦਾ ਮਹੀਨੇ ਤੋਂ ਘੱਟ ਹੀ ਸਮਾਂ ਹੋਇਆ ਜੀ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਚੋ ਕੇ ਲਿਆਂਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਫੇਸ ਕੁਆਲਿਟੀ ਸੋਹਣੀ ਆ, ਫੈਕਸ ਆਰਡਰ ਆ ਜੀ, ਚੈੱਕ ਕਰ ਸਕਦੇ, ਫੋੜ ਸ਼ੰਕ ਭੋਰਾ ਵੀ ਨਹੀਂ।
ਫੜਾ।
ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਅਠੱਤੀ ਹਜ਼ਾਰ ਜੀ।
ਇਹਦਾ ਮੁੱਲ ਬਾਈ ਕਹਿੰਦਾ ਅਠੱਤੀ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।